ਕੁਝ ਦਵਾਈਆਂ ਦੇ ਵਿਕਰੇਤਾ ਜੋ ਕਿ ਕੁਝ ਪੈਸਿਆਂ ਲਈ ਨਸ਼ੇ ਦਾ ਵੱਡੀ ਪੱਧਰ ਤੇ ਕਾਰੋਬਾਰ ਕਰਦੇ ਨੇ, ਆਪਣੀ ਰੋਜੀ ਰੋਟੀ ਪੈਸੇ ਦੀ ਲਾਲਸਾ ਲਈ ਕਈ ਮਾਵਾਂ ਦੇ ਪੁੱਤ ਉਜਾੜ ਦਿੰਦੇ ਨੇ ਤੇ ਨਸ਼ੇ ਵੱਲ ਧੱਕਦੇ ਨੇ। ਇਸੇ ਦੌਰਾਨ ਪੁਲਿਸ ਨੂੰ ਭਾਰੀ ਸਫਲਤਾ ਮਿਲੀ। ਨਵਾਂਸ਼ਹਿਰ ਪੁਲਿਸ ਨੂੰ ਇੱਕ ਦੁਕਾਨ ਤੇ ਛਾਪਾਮਾਰੀ ਕਰਕੇ ਬਾਈ ਹਜ਼ਾਰ ਤੋਂ ਵੱਧ ਨਸ਼ੀਲੇ ਪਾਬੰਦੀਸ਼ੁਦਾ ਕੈਪਸੂਲ ਤੇ ਗੋਲੀਆਂ ਬਰਾਮਦ ਕੀਤੀਆਂ ਗਈਆਂ ਹਨ। ਇਸ ਸੰਬੰਧੀ ਮਿਲੀ ਜਾਣਕਾਰੀ ਅਨੁਸਾਰ ਡੀਐਸਪੀ ਰਾਜਕੁਮਾਰ ਨੇ ਦੱਸਿਆ ਕਿ ਪੁਲਿਸ ਵੱਲੋਂ ਦਾਣਾ ਮੰਡੀ ਨਜ਼ਦੀਕ ਨਾਕਾ ਲਾਇਆ ਹੋਇਆ ਸੀ। ਇੱਕ ਵਿਅਕਤੀ ਜੋ ਕਿ ਨਸ਼ੇ ਦੇ ਕੈਪਸੂਲ ਲਈ ਆ ਰਿਹਾ ਸੀ, ਉਦੋਂ ਪੁੱਛਗਿੱਛ ਕੀਤੀ ਗਈ। ਉਸਨੇ ਦੱਸਿਆ ਕਿ ਉਹ ਦੁਕਾਨਦਾਰ ਕੋਲ ਸੇਲਜ਼ਮੈਨ ਦਾ ਕੰਮ ਕਰਦਾ ਹੈ। ਪੁਲਿਸ ਵੱਲੋਂ ਡਰੱਗ ਇੰਸਪੈਕਟਰ ਨੂੰ ਬੁਲਾ ਕੇ ਦੁਕਾਨ ਤੇ ਛਾਪੇਮਾਰੀ ਕੀਤੀ ਗਈ। ਬਾਈ ਹਜ਼ਾਰ ਚਾਰ ਸੌ ਤੋਂ ਵੱਧ ਕੈਪਸੂਲ ਜੋ ਕਿ ਪਾਬੰਦੀਸ਼ੁਦਾ ਗੋਲੀਆਂ ਸਨ, ਉਹ ਬਰਾਮਦ ਕੀਤੀਆਂ ਗਈਆਂ ਨੇ। ਦੁਕਾਨਦਾਰ ਵਿਰੁੱਧ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਕੀ ਇਹ ਸਾਰਾ ਮਾਮਲਾ, ਤੁਹਾਨੂੰ ਸੁਣਾਉਂਦੇ ਹਾਂ। ਡੀਐਸਪੀ ਰਾਜਕੁਮਾਰ ਨਵਾਂਸ਼ਹਿਰ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਹਨ।
ਸਿਟੀ ਨਵਾਂਸ਼ਹਿਰ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਜਦੋਂ ਇਹਨਾਂ ਨੂੰ ਇੱਕ ਵਿਅਕਤੀ ਜਿਹੜੇ ਕੋਲ ਦੋ ਕੈਪਸੂਲ ਦੇ ਪੱਤੇ ਸੀ ਔਰ ਉਹਦੇ ਜਿਹੜੇ ਦੋ ਪੱਤੇ ਪ੍ਰੈਗਾਬਲਿਨ ਕੈਪਸੂਲ ਹੈਗਾ ਇਹ, ਇੱਥੇ ਡੀਸੀ ਸਾਹਿਬ ਵੱਲੋਂ ਪਾਬੰਦੀ ਲੱਗੀ ਹੋਈ ਸੀ ਕਿ ਇਹ ਕੈਪਸੂਲ ਜਿਹੜਾ ਹੈਗਾ ਬਿਨਾਂ ਡਾਕਟਰ ਦੇ ਲਿਖੇ ਤੋਂ ਕਿਸੇ ਨੂੰ ਸੇਲ ਨਹੀਂ ਕੀਤਾ ਜਾ ਸਕਦਾ। ਔਰ ਇਹ ਬੱਚਾ ਜਿਹੜਾ ਸੀਗਾ, ਅਠਾਰਾਂ ਕੁ ਸਾਲ ਦੀ ਉਮਰ ਹੈ ਇਹਦੀ, ਇਹ ਕਿਸੇ ਨੂੰ ਦੇਣ ਜਾ ਰਿਹਾ ਸੀ। ਐਸਐਚਓ ਵੱਲੋਂ ਜਦੋਂ ਇਹਦੇ ਕੋਲੋਂ ਇਹ ਦੋ ਪੱਤੇ ਮਿਲੇ ਤੇ ਡਰੱਗ ਇੰਸਪੈਕਟਰ ਨਾਲ ਸੰਪਰਕ ਕੀਤਾ ਗਿਆ। ਡਰੱਗ ਇੰਸਪੈਕਟਰ ਨਾਲ ਸੰਪਰਕ ਕਰਨ ਤੋਂ ਬਾਅਦ ਇਹ ਰਿਟੇਲ ਦੇ ਵਿੱਚ ਜਿਹੜੀ ਹੈਗੀ ਹੈ ਲੋਕਾਂ ਨੂੰ ਇਹ ਦਵਾਈ ਜਿਹੜੀ ਸੀਗੀ ਉਹ ਵੇਚ ਰਿਹਾ ਸੀਗਾ ਕੈਪਸੂਲ, ਔਰ ਇਹਨੂੰ ਜਿਹੜਾ ਹੈਗਾ ਨਸ਼ੇ ਦੇ ਤੌਰ ਤੇ ਅ, ਜਿਹੜੇ ਹੈਗਾ ਸਾਡਾ ਯੂਥ ਹੈਗਾ ਉਹ ਇਸਤੇਮਾਲ ਕਰ ਰਿਹਾ। ਸੋ ਇਹਨੂੰ ਜਿਹੜਾ ਸੀਗਾ ਡਰੱਗ ਇੰਸਪੈਕਟਰ ਨਾਲ ਰੇਡ ਕਰਨ ਤੋਂ ਬਾਅਦ ਇਹਦੇ ਕੋਲੋਂ ਟੋਟਲ ਜਿਹੜੇ ਹੈਗੇ ਬਾਈ ਸੌ ਚਾਲੀ ਪੱਤੇ ਜਿਹੜੇ ਹੈਗੇ ਆ ਉਹ ਬਰਾਮਦ ਹੋਏ, ਜਿਹਦੇ ਟੋਟਲ ਕੈਪਸੂਲ ਬਣ ਜਾਂਦੇ ਬਾਈ ਹਜ਼ਾਰ ਚਾਰ ਸੌ। ਹਰ ਪੱਤੇ 'ਚ ਦਸ ਕੈਪਸੂਲ ਸੀਗੇ। ਇਹ ਕੋਈ ਵੀ ਬਿੱਲ ਜਾਂ ਹੋਰ ਕੋਈ ਕਾਗਜ਼ਾਤ ਇਹਨੂੰ ਰੱਖਣ ਸੰਬੰਧੀ ਪੇਸ਼ ਨਹੀਂ ਕਰ ਸਕਿਆ ਔਰ ਨਾਲ ਦੀ ਨਾਲ ਇਹ ਵਿਅਕਤੀ ਆਮ ਲੋਕਾਂ 'ਚ ਚਰਚਾ ਹੈ ਕਿ ਇਹ ਰਿਟੇਲ ਜਿਹੜੀ ਹੈਗੀ ਹੈ ਵੇਚਦਾ ਔਰ ਰਿਟੇਲ ਕਰਦਾ ਹੋਇਆ ਜਾਂ ਰਿਟੇਲ ਅੱਗੇ ਸੇਲ ਕਰਵਾਉਣ ਲਈ ਭੇਜਦਾ ਹੋਇਆ ਵੀ ਇਹ ਪਕੜਿਆ ਗਿਆ।